ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਆਬੂਬਸ਼ਹਿਰ ਦੇ ਵਿੱਚ। ਦੋਸਤੋ, ਪਿੰਡ ਆਬੂਬਸ਼ਹਿਰ ਜ਼ਿਲ੍ਹਾ ਸਰਸਾ ਤੇ ਹਰਿਆਣਾ ਸਟੇਟ ਦਾ ਪਿੰਡ ਆ। ਇਹ ਮੰਡੀ ਡੱਬਵਾਲੀ ਤੋਂ ਜਦੋਂ ਆਪਾਂ ਸੰਗਰੀਏ ਨੂੰ ਜਾਂਦੇ ਹਾਂ ਤਾਂ ਮੇਨ ਹਾਈਵੇ ਦੇ ਉੱਪਰ ਇਹ ਪਿੰਡ ਪੈਂਦਾ ਤੇ ਇਸ ਦੇ ਨੇੜੇ ਹੀ ਦੋਸਤੋ ਜਿਹੜੀ ਰਾਜਸਥਾਨ ਫੀਡਰ ਇੰਦਰਾ ਗਾਂਧੀ ਨਹਿਰ ਆ, ਉਹ ਨਿਕਲਦੀ ਆ ਤੇ ਕਾਫੀ ਵੱਡਾ ਤੇ ਪੁਰਾਣਾ ਪਿੰਡ ਆ। ਦੋਸਤੋ, 1947 ਦੀ ਵੰਡ ਤੋਂ ਪਹਿਲਾਂ ਇੱਥੇ ਬਹੁਤ ਸਾਰੇ ਮੁਸਲਮ ਆਬਾਦੀ ਵੀ ਸੀ ਤੇ 1947 ਦੀ ਜਦੋਂ ਵੰਡ ਹੋਈ ਤਾਂ ਉਹ ਪਰਿਵਾਰ ਇੱਥੋਂ ਚਲੇ ਗਏ। 1947 ਦੀ ਵੰਡ ਤੋਂ ਪਹਿਲਾਂ ਦੀ ਬਣੀ ਦੋਸਤੋ ਇੱਕ ਮਸਜਿਦ ਆ, ਜਿਹੜੀ ਅੱਜ ਵੀ ਬਹੁਤ ਵਧੀਆ ਹਾਲਤ ਦੇ ਵਿੱਚ ਮੌਜੂਦ ਆ, ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਜ ਅਸੀਂ ਦਿਖਾ ਰਹੇ ਹਾਂ, ਕਿਉਂਕਿ ਆਪਣੇ ਚੈਨਲ ਦੇ ਨਾਲ ਲਹਿੰਦੇ ਪੰਜਾਬ ਤੋਂ ਵੀ ਬਹੁਤ ਸਾਰੇ ਦੋਸਤ ਜੁੜੇ ਆ ਤੇ ਹਰ ਇੱਕ ਬੰਦੇ ਦੀ ਖੁਆਇਸ਼ ਹੁੰਦੀ ਆ ਕਿ ਆਪਣੇ ਬਜ਼ੁਰਗਾਂ ਦਾ ਪਿੰਡ ਵਗੈਰਾ ਜ਼ਰੂਰ ਦੇਖ ਸਕਣ, ਜਿੱਥੋਂ ਉਹਨਾਂ ਦੇ ਬਜ਼ੁਰਗ ਆਏ ਸਨ ਕਦੇ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪਿੰਡ ਆਬੂਬਸ਼ਹਿਰ ਦੀ ਇੱਕ ਤੁਹਾਨੂੰ ਝਲਕ ਦਿਖਾ ਰਹੇ ਹਾਂ ਤੇ ਨਾਲ ਦੋਸਤੋ 1947 ਦੀ ਵੰਡ ਤੋਂ ਪਹਿਲਾਂ ਦੀ ਬਣੀ ਹੋਈ ਮਸਜਿਦ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਦੋਸਤੋ, ਇਹ ਪਿੰਡ ਆਬੂਬਸ਼ਹਿਰ ਬਹੁਤ ਵੱਡਾ ਪਿੰਡ ਆ ਤੇ ਇੱਥੇ ਇਹ ਪਿੰਡ ਦੇ ਬਿਲਕੁਲ ਵਿਚਕਾਰ ਮਸਜਿਦ ਬਣੀ ਹੋਈ ਹੈ, ਜਿਹੜੀ 1947 ਦੀ ਵੰਡ ਤੋਂ ਪਹਿਲਾਂ ਦੀ ਇੱਕ ਨਿਸ਼ਾਨੀ ਦੇ ਵਜੋਂ ਅੱਜ ਇੱਥੇ ਮੌਜੂਦ ਆ। ਤੇ ਦੋਸਤੋ, ਇਹ ਜਿਹੜੀ ਵੀਡੀਓ ਆ, ਇਸ ਨੂੰ ਅੱਗੇ ਆਪਣੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸਾਂਝਾ ਜ਼ਰੂਰ ਕਰਿਓ, ਤਾਂ ਕਿ ਲਹਿੰਦੇ ਪੰਜਾਬ ਦੇ ਉਹਨਾਂ ਦੋਸਤਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ, ਜਿਨ੍ਹਾਂ ਦੇ ਪਰਿਵਾਰ 1947 ਦੀ ਵੰਡ ਵੇਲੇ ਪ੍ਰਵਾਸ ਕਰਕੇ ਕਦੇ ਆਬੂਬਸ਼ਹਿਰ ਤੋਂ ਗਏ ਸੀ ਤੇ ਅੱਜ ਉਹ ਇਸ ਵੀਡੀਓ ਦੇ ਜ਼ਰੀਏ ਆਪਣੇ ਪੁਰਾਣੇ ਪਿੰਡ ਨੂੰ ਦੇਖ ਸਕਣ ਤੇ ਇੱਥੇ ਜਿਹੜੀ 1947 ਦੀ ਵੰਡ ਤੋਂ ਪਹਿਲਾਂ ਦੀ ਬਣੀ ਹੋਈ ਮਸਜਿਦ ਆ, ਉਸ ਨੂੰ ਵੀਡੀਓ ਦੇ ਰਾਹੀਂ ਦੇਖ ਸਕਣ। ਤੇ ਦੋਸਤੋ, ਸਾਡੇ ਚੈਨਲ ਦੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਆ ਕਿ ਜਿਹੜੀਆਂ ਸਾਂਝੇ ਪੰਜਾਬ ਦੀਆਂ ਪੁਰਾਣੀਆਂ ਨਿਸ਼ਾਨੀਆਂ ਨੇ, ਉਹਨਾਂ ਨੂੰ ਤੁਹਾਡੇ ਨਾਲ ਵੱਧ ਤੋਂ ਵੱਧ ਸਾਂਝਾ ਕਰੀਏ।